ਜਿਹੜਾ ਇੱਕ ਸਾਲ ਜੇਲ੍ਹ ਨਾ ਕੱਟ ਸਕੇ ਤੇ ਕਹਿੰਦਾ ਹੋਵੇ ਮੈਨੂੰ ਬਾਹਰ ਕਢਾ ਦਿਓ, ਉਹ ਕੀ ਤੁਹਾਡੇ ਲਈ ਜਾਨਾਂ ਕੁਰਬਾਨ ਕਰ ਸਕਦਾ? ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਕਹਿ ਰਹੇ ਨੇ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤੇ ਕਹਿ ਕਿਸ ਨੂੰ ਰਹੇ ਨੇ? ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਬਿਨਾਂ ਨਾਮ ਲਏ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰ/ਮ੍ਰਿਤ/ਪਾਲ ਸਿੰਘ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ, ਇੱਕ ਪਾਸੇ ਭਾਈ ਬਲਵੰਤ ਸਿੰਘ ਰਾਜੋਆਣਾ ਬੰਦੀ ਸਿੰਘ ਨੇ, ਇੱਕ ਪਾਸੇ ਜਗਤਾਰ ਸਿੰਘ ਹਵਾਰਾ ਬੰਦੀ ਸਿੰਘ ਨੇ, ਖਹਿੜਾ ਸਾਹਿਬ ਜੋ ਹੁਣ ਬਾਹਰ ਆਏ ਨੇ ਜੇਲ੍ਹ ਚੋਂ, ਉਹਨਾਂ ਦੇ ਵੱਲੋਂ ਕਿੰਨੇ ਸਾਲ, 30-35 ਸਾਲ ਜਿਹੜੇ ਜੇਲ੍ਹ ਦੇ ਅੰਦਰ ਕੱਟੇ ਨੇ। ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ NSA ਕੱਟੀ ਆ ਤੇ ਉਹਨਾਂ ਨੇ ਤਾਂ ਕਦੇ ਕਿਹਾ ਨਹੀਂ ਕਿ ਸਾਨੂੰ ਜੇਲ੍ਹ ਚੋਂ ਛੁਡਾ ਦਿਓ। ਕਹਿੰਦੇ ਕਿ ਬੰਦੀ ਸਿੰਘ ਕਦੇ ਜ਼ਮਾਨਤ ਨਹੀਂ ਕਰਵਾਉਂਦੇ, ਨਾ ਹੀ ਪੈਰੋਲ ਦੇ ਉੱਤੇ ਆਉਂਦੇ ਨੇ। ਤੁਸੀਂ ਇੱਕ ਸਾਲ ਹੋਇਆ ਤੁਹਾਨੂੰ ਜੇਲ੍ਹ ਦੇ ਅੰਦਰ, ਤੁਸੀਂ ਕਹਿੰਦੇ ਪਹਿਲਾਂ ਸਾਨੂੰ ਛੁਡਾਓ। ਤਾਂ ਸੁਖਬੀਰ ਸਿੰਘ ਬਾਦਲ ਨੇ ਅੰ/ਮ੍ਰਿਤ/ਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ, ਜੋ ਅੰ/ਮ੍ਰਿਤ/ਪਾਲ ਸਿੰਘ ਦੀ ਗੱਲ ਚੱਲ ਰਹੀ ਆ ਕਿ ਬਾਕੀ ਉਸਦੇ ਪਰਿਵਾਰਕ ਮੈਂਬਰ ਧਰਨੇ ਦੇ ਰਹੇ ਨੇ ਕਿ ਉਹਨਾਂ ਦੀ ਰਿਹਾਈ ਕੀਤੀ ਜਾਵੇ, ਬੰਦੀ ਸਿੰਘ ਆ ਉਹ, ਬੰਦੀ ਸਿੰਘਾਂ ਨੂੰ ਛੁਡਾਇਆ ਜਾਵੇ, ਉਸ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਨੇ। ਸਟੇਜ ਦੇ ਉੱਤੋਂ ਸਾਰਿਆਂ ਦੇ ਸਾਹਮਣੇ ਆਹ ਗੱਲ ਆਖ ਦਿੱਤੀ ਹੈ ਕਿ ਜਿਹੜਾ ਇੱਕ ਸਾਲ ਜੇਲ੍ਹ ਦੇ ਵਿੱਚ ਨਾ ਕੱਟ ਸਕੇ, ਉਹ ਤੁਹਾਡੇ ਲਈ ਜਾਨਾਂ ਕੀ ਕੁਰਬਾਨ ਕਰੇਗਾ, ਕੀ ਜਾਨਾਂ ਵਾਰ ਦੇਵੇਗਾ? ਹੋਰ ਕੀ ਕੁਝ ਕਿਹਾ ਸੁਖਬੀਰ ਸਿੰਘ ਬਾਦਲ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਅੱਜ ਹੁਣੀ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ। ਕੱਲ ਖਹਿਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ, 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ, 35 ਸਾਲ, 25 ਸਾਲ ਤਾਂ ਪਰੋਲ ਵੀ ਨਹੀਂ ਮਿਲੀ, 35 ਸਾਲ। ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ Punjab ਲੱਗਿਆ ਉਹ ਆਪਣੇ ਸਾਥੀਆਂ ਨੇ ਕਿ ਉਹਨੂੰ ਛੁਡਾਓ, ਉਹਨੂੰ ਛੁਡਾਓ, ਉਹਨੂੰ ਛੁਡਾਓ। ਯਾਰ ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਕਿ ਜਿਹੜਾ ਇੱਕ ਸਾਲ ਅੰਦਰ ਹੈ? ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ, ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ। ਯਾਰ ਇੱਥੇ ਸਟੇਜ ਭੂੰਦੜ ਸਾਹਿਬ ਬੈਠੇ ਆ, ਭੂੰਦੜ ਸਾਹਿਬ ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ NSA ਜੇਲ੍ਹ 'ਚ ਕੱਟੇ ਆ, 8 ਸਾਲ। ਬਾਦਲ ਸਾਹਿਬ ਨੇ 16 ਸਾਲ NSA 'ਚ ਜੇਲ੍ਹ ਕੱਟੀ। ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ Akali Dal ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ।
ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ, ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਹਾਂ, ਸਿਰ ਝੁਕਾਉਣ ਵਾਸਤੇ ਤਿਆਰ ਨਹੀਂ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਐਜ਼ Akali Dal ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸ਼੍ਰੋਮਣੀ Akali Dal ਕੌਮ ਦੀ ਜਥੇਬੰਦੀ ਹੈ, ਕੌਮ ਦੀ ਅਗਵਾਈ ਕਰ ਰਹੀ ਹੈ।